ਆ ਜਿਹੜੀ ਸੜਕ ਤੇ ਖੜਿਆ ਇਹਦਾ ਪਹਿਲਾਂ ਬੁਰਾ ਹਾਲ ਸੀ ਕਰਤਾ ਠੀਕ ਨਾ ਆਏ ਠੇਕੇਦਾਰ ਭੱਜ ਗਿਆ ਕੋਈ ਨਹੀਂ ਇੱਕ ਭੱਜਣਗੇ ਕਿੱਧਰ ਠੇਕੇਦਾਰ ਅਹੀਂ ਭੱਜ ਗਿਆ ਜਿਵੇਂ ਚੰਨੀ ਭੱਜੂ ਟੋਢੇ ਖੋਲੋ ਜਦੋਂ ਭਾਣਜੇ ਦੇ ਭਤੀਜੇ ਦੇ ਘਰੋਂ 7-7 ਕਰੋੜ ਰੁਪਇਆ ਥਿਆਵੇ ਇਹਦਾ ਮਤਲਬ ਕਿਸੇ ਨਾ ਕਿਸੇ ਗਰੀਬਾਂ ਦੀ ਸਕੀਮ ਦਾ ਲੁੱਟਿਆ ਹੋਣਾ ਬਸ ਉਹ ਜਿੰਨਾ ਚਿਰ ਮੈਂ ਕਾਲੀ ਦਲ ਕਾਂਗਰਸ ਤੇ ਭਾਜਪਾ ਦੀ ਜਰਨੀ ਪੜਦਾ ਉਹਨਾਂ ਜਰਮੈਂ ਨਹੀਂ ਥੱਕਦਾ ਹੱਟੀ ਪੁੱਜ ਗਈ ਬਠਿੰਡੇ ਤੋਂ ਵੀਪਾ ਜੀ ਹਾਰ ਰਹੇ ਨੇ ਹਰ ਸਿਮਰਤ ਕੌਰ ਜੀ ਘਰੇ ਕਲੇਸ਼ ਪੈ ਗਿਆ ਰੋਣ ਲੱਗੇ ਕੰਧਾਂ ਫੜਫੜ ਤੁਰਨ ਲੱਗੇ ਕੱਲ ਦਾ ਉਹਨਾਂ ਦਾ ਬੁਰਾ ਹਾਲ ਹੈ ਉਹ ਕਿਉਂ ਜਿਆਦਾ ਕਿਕਲੀ ਸੁਣ ਸੁਣ ਕੇ ਉਹਨਾਂ ਨੇ ਡਾਕਟਰ ਬੁਲਾ ਕੇ ਦਿਲ ਖੜਾਉਣ ਵਾਲੀਆਂ ਗੋਲੀਆਂ ਲੈਣੀਆਂ ਨੇ ਅੱਜ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਟਿੰਡੇ ਤੋਂ ਜੋ ਕੀਤਾ ਕੰਮ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਹਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਬੀਬਾ ਜੀ ਨਾਲ ਇਹ ਕਹਿੰਦੀ ਹੈ ਕਿ ਸਾਨੂੰ ਉਦੋਂ ਲੋਕ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ ਉਦੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਐ ਮੇਰਾ ਸੁੱਖੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ ਅਸੀਂ ਮਾਜ ਬੜੀ ਲੁੱਟੀ ਐ ਕੁੱਗੀ ਛੇਤਰ ਨਾਲ ਕੁੱਟੀ ਐ ਹੁਣ ਸਾਡੀ ਜੜ ਆਮਾਨ ਭਗਵੰਤ ਨੇ ਪੁੱਟੀ ਐ ਲੈ 4 ਜੂਨ ਨੂੰ ਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ ਜਿੰਨਾ ਪਿਆਰ ਤੁਸੀਂ ਦੇ ਰਹੇ ਹੋ ਜਾਂ ਇਸ ਤੋਂ ਪਹਿਲਾਂ ਜਿੰਨਾ ਦਿੱਤਾ ਉਸ ਪਿਆਰ ਨੂੰ ਕਿਸੇ ਤੱਕੜੀ 'ਚ ਤੋਲਿਆ ਨਹੀਂ ਜਾ ਸਕਦਾ ਕਿਸੇ ਕਰੰਸੀ 'ਚ ਮਾਪਿਆ ਨਾਪਿਆ ਨਹੀਂ ਜਾ ਸਕਦਾ ਵੀਰੋ ਮੈਨੂੰ ਆਦਮਪੁਰ ਦੇ ਕੱਲੇ-ਕੱਲੇ ਮਸਲੇ ਦਾ ਪਤਾ ਹੈ ਮੈਨੂੰ ਗਰੀਬਾਂ ਦੇ ਘਰਾਂ ਦੇ ਨਕਸ਼ੇ ਪਤਾ ਹੈ ਉਹ ਬਦਲਨੇ ਨੇ ਐਸ ਵਾਰ ਹਾਂਜੀ ਜੂਨ ਦੇ ਐਂਡ 'ਚ ਆਪਣਾ 에어ਪੋਰਟ ਚੱਲ ਪੂਗਾ ਜੂਨ ਦੇ ਐਂਡ 'ਚ ਤੇ ਉਹਦਾ ਨਾਮ ਵੀ ਅਸੀਂ 에ਵੀਏਸ਼ਨ ਮਿਨਿਸਟਰੀ ਨੂੰ ਪ੍ਰਪੋਜ਼ ਕੀਤਾ ਹੈ ਸ੍ਰੀ ਗੁਰੂ ਰਵਿਦਾਸ 에어ਪੋਰਟ ਸੋ ਵੀਰੋ 에어ਪੋਰਟ ਬਣਨ ਨਾਲੇ ਸ਼ਹਿਰ 'ਚ ਬਹੁਤ ਤਰੱਕੀ ਹੋਊਗੀ ਟੂਰਿਸਟ ਆਉਣਗੇ ਹੋਟਲ ਬਣਨਗੇ ਬਹੁਤ ਜ਼ਿਆਦਾ ਤਰੱਕੀ ਹੋਊ ਪਹਿਲਾਂ ਅਸੀਂ ਸੜਕ ਬਣਾ ਰਹੇ ਹਾਂ 에어ਪੋਰਟ ਵਾਲੀ ਟਰਮੀਨਲ ਦਾ ਕੰਮ ਚੱਲ ਰਿਹਾ ਹੈ ਆ ਜਿਹੜੀ ਸੜਕ ਤੇ ਖੜਿਆ ਇਹਦਾ ਪਹਿਲਾਂ ਬੁਰਾ ਹਾਲ ਸੀ ਕਰਤਾ ਠੀਕ ਨਾ ਆਏ ਠੇਕੇਦਾਰ ਭੱਜ ਗਿਆ ਕੋਈ ਨਹੀਂ ਇੱਕ ਪੱਜਣਗੇ ਕਿੱਧਰ ਠੀਕ ਕਿਧਰ ਐਂ ਭੱਜ ਗਿਆ ਜਿਵੇਂ ਚੰਨੀ ਭੱਜੂ ਤੁਹਾਡੇ ਕੋਲੋਂ ਉਧਰੋਂ ਆ ਕੇ ਇੱਥੇ ਆ ਕੇ ਖੜੇ ਹੋਗੇ ਉਹ ਜਦੋਂ ਮੁੱਖ ਮੰਤਰੀ ਸੀ ਮੰਤਰੀ ਸੀ ਜਿੰਨਾ ਨੁਕਸਾਨ ਗਰੀਬਾਂ ਦਾ ਇਹਨਾਂ ਨੇ ਕੀਤਾ ਨਾ ਜਦੋਂ ਭਾਂਜੇ ਦੇ ਭਤੀਜੇ ਦੇ ਘਰੋਂ 7-7 ਕਰੋੜ ਰੁਪਇਆ ਥਿਆਵੇ ਇਹਦਾ ਮਤਲਬ ਕਿਸੇ ਨਾ ਕਿਸੇ ਗਰੀਬਾਂ ਦੀ ਸਕੀਮ ਦਾ ਲੁੱਟਿਆ ਹੋਣਾ ਬਸ ਸੋ ਵੀਰੋ ਅਸੀਂ ਤਾਂ ਤੁਹਾਡੇ ਨਾਲ ਆ ਤੁਹਾਡੇ ਵਰਗੇ ਆ ਪਵਨਦੀਨ ਨੂੰ ਤੁਹਾਡਾ ਆਪਣਾ ਪੁੱਤ ਆ ਮੈਂ ਤੁਹਾਡਾ ਆਪਣਾ ਪੁੱਤਾਂ ਛੋਟਾ ਵੱਡਾ ਭਰਾ ਬਸ ਇਸ ਵਾਰ 1 ਜੂਨ ਨੂੰ ਤੁਹਾਡੀ ਜ਼ਿੰਮੇਵਾਰੀ ਝਾੜੂ ਵਾਲਾ ਬਟਨ ਦਬਕੇ ਖਤਮ ਮੇਰੀ ਤਾਂ ਟੀਨੂ ਦੀ ਜ਼ਿੰਮੇਵਾਰੀ ਸ਼ੁਰੂ ਸੋ ਵੀਰੋ ਆ ਜਿਹੜਾ ਤੁਹਾਡਾ ਪਿਆਰ ਹੈ ਇਹ ਮੈਨੂੰ ਥੱਕਣ ਨਹੀਂ ਦਿੰਦਾ ਅੱਜ ਮੇਰਾ ਇਹ ਚੌਥਾ ਪ੍ਰੋਗਰਾਮ ਹੈ ਪਹਿਲਾਂ ਤਾਂ ਮੈਂ ਕੁਝ ਜੁਆਇਨਿੰਗਾਂ ਕਰਾਈਆਂ ਸੰਗਰੂਰ ਤੋਂ ਆਇਆ ਮੈਂ ਰਾਜ ਸੰਗਰੂਰ ਆ ਗਿਆ ਸੀ ਫਿਰ ਪਹਿਲਾ ਪ੍ਰੋਗਰਾਮ ਕਰਾਇਆ ਦੂਜਾ ਨਕੋਦਰ ਤੀਜਾ ਕੈਂਟ ਚੌਥਾ ਤੁਹਾਡੇ ਕੋਲ ਆ ਕੱਲ ਨੂੰ ਜਾਊਂਗਾ ਭਲੱਥ ਉਤੋਂ ਬਾਅਦ ਫਤੇਗੜ ਚੂੜੀਆਂ ਉਤੋਂ ਬਾਅਦ ਡੇਰਾ ਬਾਬਾ ਨਾਨਕ ਅਜਨਾਲਾ ਜਿੱਥੇ ਕਹੋਂਗੇ ਉੱਥੇ ਜਾਊਂਗਾ ਮੈਂ ਨਹੀਂ ਥੱਕਦਾ ਉਹ ਜਿੰਨਾ ਚਿਰ ਮੈਂ ਕਾਲੀ ਦਲ ਕਾਂਗਰਸ ਤੇ ਭਾਜਪਾ ਦੀ ਜਰਨੀ ਪੜਦਾ ਉਹਨਾਂ ਚਿਰ ਮੈਂ ਨਹੀਂ ਥੱਕਦਾ ਬਠਿੰਡੇ ਗਿਆ ਸੀ ਬਰਸੋਂ ਫੱਟੀ ਪੁੱਜ ਗਈ ਬਠਿੰਡੇ ਤੋਂ ਬੀਬਾ ਜੀ ਹਾਰ ਰਹੇ ਨੇ ਹਰ ਸਿਮਰਤ ਕੌਰ ਜੀ ਕਰੇ ਕਲੇਸ਼ ਪੈ ਗਿਆ ਰੋਣ ਲੱਗੇ ਕੰਧਾਂ ਫੜ ਫੜ ਤੁਰਨ ਲੱਗੇ ਕਲਨਾ ਹਾਂ ਜੀ ਸੁਣਾ ਦਿਓ ਤੁਹਾਨੂੰ ਯਾਦ ਹੀ ਹੋਣੀ ਨਾਲੇ ਸਾਰੀ ਯਾਦ ਹੈ ਉਹਨਾਂ ਦਾ ਬੁਰਾ ਹਾਲ ਹੈ ਉਹ ਕਿਉਂ ਜ਼ਿਆਦਾ ਕਿੱਕ ਲਈ ਸੁਣ ਸੁਣ ਕੇ ਉਹਨਾਂ ਨੇ ਡਾਕਟਰ ਬੁਲਾ ਕੇ ਦਿਲ ਘਰੋਣ ਵਾਲੀਆਂ ਗੋਲੀਆਂ ਲੈਣੀਆਂ ਨੇ ਅੱਜ ਉਹ ਕਹਿੰਦੀ ਨਮੀ ਕਿੱਕਲੀ ਲਿਖੀ ਆ ਉਹ ਕਹਿੰਦੀ ਬੀਬਾ ਜੀ ਕਹਿੰਦੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੋ ਉਚਾਵੇ ਨਾ ਵੋਟ ਕੋਈ ਪਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਟਿੰਡੇ ਤੋਂ ਜੋ ਕੀਤੇ ਕੰਮ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਉਹ ਕਹਿੰਦੀ ਨਾਲੇ ਵੀ ਕਹਿੰਦੀ ਹੈ ਬੀਬਾ ਜੀ ਨਾਲੇ ਕਹਿੰਦੀ ਹੈ ਕਿ ਸਾਨੂੰ ਉਦੋਂ ਲੋਕ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਸਾਨੂੰ ਉਦੋਂ ਲੋਕ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਪਾਈ ਤੇ ਭਾਈਏ ਨੇ ਪੋਚੀ ਏ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ ਅਸੀਂ ਮਾਜ ਬੜੀ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਹੁਣ ਸਾਡੀ ਜੜ અમાન ભગવંતને પુટીએ લે 4 જૂન ਨੂੰ ਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਹੋਈ છૂટી ਐ બોલે સોનહાર ਇਨਕਲਾਬ ਜিন্দাবাদ ਇਨਕਲਾਬ ਜিন্দাবাদ ਫਿਰ ਤੁਹਾਡੇ ਵੱਲੋਂ ਹਾਂ ਹੀ ਸਮਝਾਂ ਲੈ ਫਿਰ ਇੱਕ ਦਾਰਾ ਲਾ ਕੇ ਹਲਾ ਦਿਓ ਫਿਰ ਗੰਜਾ ਦਿਓ ਅਸਮਾਨ ਇਨਕਲਾਬ ਬੋਲੇ ਸੋਨਿਹਾਲ ਜੈ ਜੈਕਾਰ ਤੀਨੂ ਜੀ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਵਿਕਾਸਪੁਰਸ਼ ਕ੍ਰਿਸ਼ਮਾਈ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਜ ਆਜ਼ਮਪੁਰ ਪਹੁੰਚੇ ਆ ਮੈਂ ਤੁਹਾਡੇ ਸਾਰਿਆਂ ਵੱਲੋਂ ਮਾਨ ਸਾਹਿਬ ਦਾ ਇੱਥੇ ਪਹੁੰਚਣ ਤੇ ਬਹੁਤ ਸਵਾਗਤ ਕਰਦਾ ਧੰਨਵਾਦ ਕਰਦਾ ਪਿਛਲੇ ਫਲੋਰ ਗੁਰਾਇਆਂ ਨਕੌਦਰ ਜਲੰਧਰ ਸ਼ੌਣੀ ਤੇ ਹੁਣ ਇੱਥੇ ਪਹੁੰਚੇ ਆ ਇੱਕ ਵਾਰੀ ਕਿਉਂਕਿ ਆਪਾਂ ਤਾਂ ਰੋਜ਼ ਬੋਲਦੇ ਰਹਿੰਨੇ ਆ ਮਾਨ ਸਾਹਿਬ ਦੀ ਆਮਦ ਤੇ ਖੁਸ਼ੀ ਚ ਇੱਕ ਵਾਰੀ ਉੱਚੀ ਆਵਾਜ਼ ਚ ਜਵਾਬ ਦੇ ਦੇਣਾ ਤੁਸੀਂ ਮਾਨ ਸਾਹਿਬ ਨੂੰ ਕਹਿ ਦਿਓ ਵੀ ਆਦਮਪੁਰ ਹਲਕਾ ਆਪਾਂ ਜਿੱਤ ਕੇ ਮਾਨ ਸਾਹਿਬ ਦੀ ਝੋਲੀ ਚ ਪਾਉਣਾ ਤੇ 1 ਜੂਨ ਤੱਕ 1 ਜੂਨ ਤੱਕ ਆਪਾਂ ਟਿੱਕੇ ਨਹੀਂ ਬੈਠਣਾ ਆਰਾਮ ਨਹੀਂ ਕਰਨਾ 1 ਜੂਨ ਸ਼ਾਮ ਨੂੰ 5 ਵਜੇ ਤੱਕ ਜ਼ਿੰਮੇਵਾਰੀ ਡਿਊਟੀ ਤੁਹਾਡੀ ਹੈ ਉਸ ਤੋਂ ਬਾਅਦ 5 ਸਾਲ ਮੈਂ ਸੇਵਾ ਤੁਹਾਡੀ ਕਰਨੀ ਆ 5 ਸਾਲ